ਤੁਸੀਂ ਦੇਖ ਰਹੇ ਹੋ dainik savera ਟੀਵੀ, ਮੈਂ ਨਿਰਮਲ ਕੁਮਾਰ। ਕੱਲ ਬੀਤੀ ਰਾਤ ਰੂੜੇ ਕੇ ਕਲਾਂ ਇੱਕ ਕਤਲ ਹੋ ਗਿਆ। ਸਾਡੇ ਨਾਲ ਪਰਿਵਾਰ ਮੈਂਬਰ ਆ, ਉਹਨਾਂ ਨਾਲ ਪੂਰੀ ਗੱਲਬਾਤ ਕਰਨ ਲਈ ਜਾ ਰਿਹਾ। ਅ, ਸਰ, ਕੀ ਪੂਰਾ ਮੈਟਰ ਹੈ ਤੇ ਕੀ ਕਤਲ ਹੋਇਆ, ਕੀ ਪੂਰਾ ਮਾਮਲਾ ਜੀ? ਕੀ ਨਾਮ ਹੈ ਤੁਹਾਡਾ ਜੀ?
ਮੇਰਾ ਹਰਚਰਨ ਸਿੰਘ ਹੈ ਜੀ ਨਾਮ, ਮੇਰਾ ਪਿੰਡ ਰੂੜੇ ਕੀ ਕਲਾਂ ਜੀ। ਜਿਹਦਾ ਕਤਲ ਹੋਇਆ ਉਹ ਮੇਰੇ ਸਕੇ ਚਾਚੇ ਦਾ ਮੁੰਡਾ ਜੀ, ਉਹਦਾ ਨਾਮ ਹਰਜਿੰਦਰ ਸਿੰਘ ਹੈ ਜੀ। ਇਹ ਸਹੁਰਿਆਂ ਨਾਲ ਮਾੜਾ ਮੋਟਾ ਜ਼ਮੀਨ ਨੂੰ ਲੈ ਕੇ ਚੱਲ ਰਿਹਾ ਸੀ, ਉਹਦੀ ਜ਼ਮੀਨ ਹੜੱਪਣ ਨੂੰ ਫਿਰਦੀਆਂ ਸੀਗੀਆਂ, ਇਹਦੇ ਘਰ ਵਾਲੀ ਸੀ ਜਿਹੜੀ। ਮੁੜ ਕੇ ਸਾਰਾ ਇਹਨਾਂ ਦਾ ਗੈਂਗ ਬਣ ਗਿਆ, ਸਹੁਰਾ ਵੀ ਨਾਲ ਹੋ ਗਿਆ, ਸੱਸ ਵੀ ਨਾਲ ਹੋ ਗਈ, ਮੁੰਡਾ ਵੀ ਨਾਲ ਹੋ ਗਿਆ, ਆਪ ਵੀ ਨਾਲ ਹੋ ਗਈ। ਕੁਛ ਅਣਪਛਾਤੇ ਬੰਦੇ ਸੀ ਤੇ ਇਹਨਾਂ ਨੇ ਉਹਦਾ ਕਤਲ ਕਰਤਾ ਜੀ।
ਕਤਲ ਦਾ ਕੀ ਕਾਰਨ ਕੀ ਰਿਹਾ ਮੇਨ ਕਤਲ ਦਾ ਜੀ?
ਕਾਰ ਜ਼ਮੀਨ ਦਾ ਹੀ ਹੈ ਜੀ, ਉਹ ਤੋਂ ਜ਼ਮੀਨ ਦੀ ਮੰਗ ਕਰਦੇ ਸੀ, ਸਾਢੇ ਤਿੰਨ ਕਿੱਲੇ ਲਈ ਬੈਠੀ ਹੈ ਪਹਿਲਾਂ ਪਹਿਲਾਂ ਵੀ ਉਹਨੇ ਐਂ ਉਹਨੂੰ ਪ੍ਰੈਸ਼ਰਾਈਜ਼ ਕਰ ਕਰਕੇ ਜ਼ਮੀਨ ਲਈ ਹੈ। ਜਿਹੜੀ ਦੋ ਕਿੱਲੇ ਰਹਿ ਗਈ ਸੀ, ਕੁਛ ਉਹਦੀ ਮਾਂ ਨਾਲ ਸੀ, ਕੁਛ ਹਰਜਿੰਦਰ ਸਿੰਘ ਨਾਲ ਸੀ। ਉਹਨਾਂ ਨੂੰ ਕਹਿੰਦੀ ਸੀ ਵੀ ਇਹ ਵੀ ਸਾਨੂੰ ਤੁਸੀਂ ਕਰਾਓ, ਮੈਂ ਤੁਹਾਨੂੰ ਕੋਈ ਰੋਟੀ ਨਹੀਂ ਦੇਣੀ, ਮੈਂ ਕੁਛ ਨਹੀਂ ਦੇਣਾ, ਤੁਸੀਂ ਮੈਨੂੰ ਇਹ ਘਰ ਛੱਡ ਕੇ ਆਓ ਕੋਈ ਲੋੜ ਹੈ।
ਤੇ ਪੁਲਿਸ ਵੱਲੋਂ ਕੋਈ ਅਰੈਸਟ ਕੀਤਾ ਹੈ ਤੱਕ ਜੀ?
ਪੁਲਿਸ ਵੱਲੋਂ ਜੀ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ, ਇੱਕ ਮੁੰਡਾ ਫਰਾਰ ਹੈ, ਇੱਕ ਜਿਹੜਾ ਮੁੰਡੇ ਦੇ ਨਾਲ ਇੱਕ ਦੋ ਬੰਦੇ ਹੋਰ ਦੱਸਦੇ ਨੇ ਕਿ ਉਹ ਫਰਾਰ ਨੇ। ਇਹ ਮੁੰਡੇ ਦੇ ਅਰੈਸਟ ਹੋਣ ਦੀ ਪਤਾ ਲੱਗਣਾ ਵੀ ਉਹਦੇ ਨਾਲ ਕੌਣ ਕੌਣ ਸੀ।
ਸਾਡੇ ਨਾਲ ਕਿਸਾਨ ਆਗੂ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂ। ਆ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਪੂਰਾ ਮੈਟਰ ਹੈ?
ਮੈਟਰ ਤਾਂ ਜੀ ਇਹ ਹਰਜਿੰਦਰ ਸਿੰਘ ਸੀ ਮੁੰਡਾ, ਜੋ ਬਹੁਤ ਸਾਊ ਸੁਭਾਅ ਦਾ ਮੁੰਡਾ ਸੀਗਾ, ਜਿਹਦਾ ਉਹਦੇ ਸਹੁਰਿਆਂ ਨਾਲ ਲੰਬੇ ਸਮੇਂ ਤੋਂ ਲੈ ਕੇ ਪੂਰਾ ਤਕਰਾਰ ਚੱਲਦਾ ਸੀ। ਪਹਿਲਾਂ ਤਕਰੀਬਨ ਜ਼ਮੀਨ ਸਾਰੀ ਇਸੇ ਦੇ ਨਾਂ ਹੀ ਸੀ। ਪਹਿਲਾਂ ਸਹੁਰਿਆਂ ਨੇ ਉਹਦੇ ਤੇ ਦਬਾਅ ਪਾ ਕੇ, ਪ੍ਰੈਸ਼ਰ ਪਾ ਕੇ, ਕਿਤੇ ਕਿਤੇ ਦਾਅਵਾ ਕਰਤਾ, ਕਿਤੇ ਕਿਤੇ ਕਰਤਾ ਦਾਅਵਾ, ਉਹ ਤੋਂ ਡਰਾ ਧਮਕਾ ਕੇ ਸਾਢੇ ਤਿੰਨ ਕਿੱਲੇ ਆਪਦੇ ਨਾਂ ਕਰਾ ਗਏ ਸੀ। ਹੁਣ ਇੱਕ ਇੱਕ ਕਿੱਲਾ ਉਹਨਾਂ ਦੇ ਮਾਂ ਪੁੱਤਾਂ ਦੇ ਨਾਂ ਰਹਿ ਗਿਆ ਸੀ। ਉਹ ਕਹਿੰਦੇ ਸੀ ਵੀ ਜਿਹੜਾ ਇੱਕ ਕਿੱਲਾ ਤੇਰੇ ਨਾਂ ਆ, ਇਹ ਵੀ ਤੂੰ ਸਾਡੇ ਨਾਂ ਕਰਾ। ਇਹਦੇ 'ਚ ਵੱਡੀ ਗੱਲ ਇਹ ਸੀ ਜੀ, ਜਿਹੜੀ ਮੁੰਡੇ ਦੀ ਮਾਂ ਸੀ, ਜਦੋਂ ਇੱਥੇ ਆ ਜਾਂਦੀ ਸੀ ਉਹਦੀ ਪਤਨੀ, ਉਹਦੇ ਤੇ ਬਹੁਤ ਅੱਤਿਆਚਾਰ ਕੀਤਾ ਜਾਂਦਾ ਸੀ। ਜੇ ਉਹ ਰੋਟੀ ਖਾਣ ਲੱਗਦੀ, ਉਹਦੇ ਥਾਲ 'ਚ ਲੱਤ ਮਾਰ ਕੇ ਤਾਹਾਂ ਨੂੰ ਚੜਾ ਦਿੰਦੇ। ਜੇ ਉਹ ਚਾਹ ਪੀਣ ਲੱਗਦੀ ਆ, ਪਰਸੋਂ ਇੱਕ ਦਿਨ ਮੌਤ ਤੋਂ ਪਹਿਲਾਂ ਦੀ ਗੱਲ ਆ, ਉਹਨੇ ਖੰਡ ਲਿਆ ਕੇ ਰੱਖੀ ਸੀ ਆਪਦੀ ਚਾਹ ਵਾਸਤੇ, ਸਾਰੀ ਖੰਡ 'ਚ ਬੁੱਕ ਭਰ ਕੇ ਯੂਰੀਆ ਪਾਤਾ ਉਹਦੀ ਮਾਂ ਤੇ। ਇੱਕ ਦਿਨ ਅਸੀਂ ਬਹੁਤ ਵਾਰੀ ਸਮਝੌਤਿਆਂ ਦੇ ਵਿੱਚ ਗਏ ਆ, ਇਹਨਾਂ ਦੇ ਘਰੇ ਟਿਕਾਉਣ ਗਏ ਆ। ਇੱਕ ਦਿਨ ਉਹਦੀ ਮਾਂ ਨੂੰ ਅੰਦਰ ਕਮਰੇ 'ਚ ਬੰਦ ਕਰਕੇ ਅੰਦਰ ਪਾਥੀਆਂ ਦਾ ਧੂੰਆਂ ਪਾ ਕੇ ਹਾੜ੍ਹ ਦੀ ਰੁੱਤ ਦੇ ਵਿੱਚ ਬਾਹਰੋਂ ਗੇਟ ਲਾਤਾ, ਉਹ ਖਲਾਇਆ ਜਾ ਕੇ। ਉਹਦੀ ਮਾਂ ਤੇ ਜ਼ਿਆਦਾ ਅੱਤਿਆਚਾਰ ਕੀਤੇ ਜਾਂਦੇ ਸੀ, ਬਹੁਤ ਜ਼ਿਆਦਾ ਬੁਰਾ ਭਲਾ ਬੋਲਿਆ ਜਾਂਦਾ ਸੀ ਵੀ ਜਾਂ ਤੂੰ ਗਲਤ ਆ। ਉਹਦੀ ਮਾਂ ਉਹਦੀ ਮਾਂ ਨੇ ਬਹੁਤ ਪਹਿਲਾਂ ਤੋਂ ਹੀ ਦੁੱਖ ਝੱਲ ਕੇ ਬੱਚੇ ਸੀ ਜਿਹੜੇ ਪਾਲੇ ਸੀਗੇ, ਕੁੜੀਆਂ ਵਿਆਹੀਆਂ ਸੀ, ਪਰ ਉਹਦੀ ਮਾਂ ਨੂੰ ਸੁੱਖ ਨਹੀਂ ਦੇਖਣ ਮਿਲਿਆ। ਅੱਜ ਉਹਦੇ ਜਿਹੜਾ ਕੱਲਾ ਕੱਲਾ ਪੁੱਤ ਸੀ ਜਿਹੜਾ, ਉਹ ਵੀ ਭੋਪਾਲ ਭੋਪਾਲ ਕਲਾਂ ਵਿਆਹਿਆ ਹੋਇਆ ਸੀ, ਇਹ ਉਹਨਾਂ ਦੇ ਸਹੁਰਿਆਂ ਦੀ ਭੇਂਟ ਚੜ੍ਹ ਗਿਆ। ਇਸ ਕਰਕੇ ਉਹਨਾਂ ਨੇ ਜਿਹੜਾ ਜਿਹੜਾ ਕਤਲ ਕੀਤਾ ਗਾ, ਕਤਲ ਕਰਕੇ ਹੁਣ ਸਾਡਾ ਸਾਰਾ ਪਿੰਡ ਇਕਜੁੱਟ ਹੋਇਆ ਪਿਆ। ਸਖਤ ਤੋਂ ਸਖਤ ਸਜ਼ਾ ਦਵਾ ਕੇ ਉਹਨਾਂ ਤੇ ਵੀ ਪਰਚਾ ਦਰਜ ਹੋ ਗਿਆ। ਉਹਨਾਂ ਦੇ ਹੁਣ ਅਰੈਸਟ ਕਰਾਉਣ ਤੇ ਜਿਹੜਾ ਪਿੰਡ ਆ ਸਾਰਾ ਜ਼ੋਰ ਲਾਇਆ ਹੋਇਆ ਪਿੰਡ ਵੱਲੋਂ, ਤੇ ਇਕਜੁੱਟਤਾ ਦਿਖਾਈ ਜਾ ਰਹੀ ਹੈ ਤੇ ਇਕਜੁੱਟ ਹੀ ਰਹੂ ਸਾਡਾ ਪਿੰਡ ਇਸ ਮਸਲੇ ਦੇ ਉੱਤੇ, ਤੇ ਸਜ਼ਾ ਉਹਨਾਂ ਨੂੰ ਦਿਵਾਉਣੀ ਆ, ਸਖਤ ਤੋਂ ਸਖਤ ਸਜ਼ਾ।
ਜੇ ਮੇਨ ਗੱਲ ਕਰੀਏ, ਲਗਾਤਾਰ ਅਤਿਆਚਾਰ ਵੀ ਹੁੰਦਾ ਰਿਹਾ ਤੇ ਪਹਿਲਾਂ ਵੀ ਕੋਈ ਰੰਜਿਸ਼ ਚੱਲਦੀ ਰਹੀ ਇਹਨਾਂ ਵੱਲੋਂ?
ਨਹੀਂ, ਬਹੁਤ ਟਾਈਮ ਦੀ ਚੱਲਦੀ ਸੀ, ਪਹਿਲਾਂ ਚੱਲਦੀ ਸੀ, ਬਹੁਤ ਛੇਤੀ ਇਕੱਠੇ ਹੋ ਜਾਂਦੇ ਸੀ ਬਹੁਤ। ਉਹ ਜਿਹੜੀ ਔਰਤ ਸੀ ਬਹੁਤ ਹੁਸ਼ਿਆਰ ਔਰਤ ਸੀ, ਉਹ ਇਹਨੂੰ ਵੜਿਆ ਵੀ ਲੈਂਦੀ ਸੀ ਬਹੁਤ ਛੇਤੀ। ਪਹਿਲਾਂ ਜਿਹੜੇ ਸਾਢੇ ਤਿੰਨ ਕਿੱਲੇ ਨਾ ਕਰਾਇਆ ਕੁਛ ਤਾਂ ਉਹਦੇ ਚ ਉਹਨੇ ਡਰਾ ਧਮਕਾ ਕੇ ਕਰਾ ਲਏ, ਕਿਤੇ ਕਿਸੇ ਬੋਮੈਨ ਸੈੱਲ 'ਚ ਦਾਅਵਾ ਕਰਤਾ ਉਹਦੇ ਤੇ, ਕਿਤੇ ਕਿਸੇ ਤੇ ਕਰਤਾ ਕੁਛ। ਉਹ ਤਾਂ ਜ਼ਮੀਨ ਜਦੋਂ ਆ ਗਈ ਇੱਥੇ ਵੜਿਆ ਕੇ ਜ਼ਮੀਨ ਕਰਾ ਲਈ, ਨਾ ਉਹ ਤੋਂ ਨਾ ਕਰਾ ਕੇ ਜਿਹੜਾ ਵੀ ਇੱਕ ਕਿੱਲਾ ਰਹਿੰਦਾ ਸੀ ਵੀ ਅਸੀਂ ਬਹੁਤ ਵਾਰੀ ਸਮਝੌਤਿਆਂ 'ਚ ਗਏ ਆ, ਉਹਦੇ ਮੂੰਹੋਂ ਇਹ ਗੱਲ ਨਿਕਲਦੀ ਸੀ ਵੀ ਸਾਨੂੰ ਆਹ ਘਰ ਛੱਡ ਦਿਓ, ਤੁਸੀਂ ਮਾਂ ਪੁੱਤ ਕਿਤੇ ਕਿਰਾਏ ਤੇ ਰਹਿ ਲਓ। ਵੀ ਜਿਹਨੇ ਤਾਂ ਘਰ ਬਣਾਇਆ ਬੰਨਿਆ, ਉਹਨਾਂ ਨੂੰ ਘਰ ਚੋਂ ਕੱਢਣ ਦੀ ਬਾਹਰ ਗੱਲ ਕਰਦੀ ਸੀ ਹਰੇਕ ਵਾਰੀ। ਅਸੀਂ ਇਹ ਬਹੁਤ ਵਾਰੀ ਕਿਹਾ ਸੀ ਉਹਨੂੰ ਵੀ ਇਹ ਤੁਹਾਡੀ ਗੱਲ ਗਲਤ ਆ, ਵੀ ਘਰ ਤਾਂ ਬੰਨੇ ਹੀ ਇਹਨਾਂ ਨੇ, ਵੀ ਤੁਸੀਂ ਉਹ ਕਿਰਾਏ ਤੇ ਕਿਉਂ ਰਹਿਣਗੇ ਜਾ ਕੇ, ਵੀ ਤੁਸੀਂ ਇਕੱਠੇ ਰਹੋ ਸਾਰੇ ਜਣੇ, ਇਕੱਲਾ ਮੁੰਡਾ ਗਾ ਉਹ। ਪਰ ਕਿਸੇ ਲੈਣ ਤੇ ਆਉਂਦੀ ਨਹੀਂ ਸੀ, ਕਿਸੇ ਤੇ ਵੀ ਨਹੀਂ ਆਉਂਦੀ ਸੀ। ਬਹੁਤ ਜਿਹਨੂੰ ਕਹਿੰਦਾ ਸਾਫਰ ਔਰਤ ਆ ਬਹੁਤ ਜ਼ਿਆਦਾ।
ਪਰਿਵਾਰ ਮੈਂਬਰ ਚ ਹੁਣ ਕੌਣ ਕੌਣ ਰਹਿ ਗਏ ਜੀ?
ਪਰਿਵਾਰ ਮੈਂਬਰ ਚ ਇਕੱਲੀ ਉਹ ਮੁੰਡੇ ਦੀ ਮਾਤਾ ਹੀ ਰਹੀ ਸੀ, ਇਕੱਲੀ ਹਰਜਿੰਦਰ ਦੀ ਇਕੱਲੀ ਮਾਤਾ ਹੀ ਆ ਵਿਚਾਰੀ ਬਸ, ਉਹ ਵੀ ਬਜ਼ੁਰਗ ਆ ਬਹੁਤ ਜ਼ਿਆਦਾ। ਹੋਰ।
ਇਹ ਸੀ ਪਰਿਵਾਰ ਮੈਂਬਰ ਜਿਨ੍ਹਾਂ ਨੇ ਕਤਲ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ।
ਮੈਂ ਇੰਸਪੈਕਟਰ ਜਗਜੀਤ ਸਿੰਘ ਐਸਐਚਓ ਰੂੜੇਕੇ। ਤੇ ਮਰਡਰ ਹੋਇਆ ਸਾਡੇ ਇੱਥੇ ਰੂੜੇਕੇ ਕਲਾਂ ਹਰਜਿੰਦਰ ਸਿੰਘ ਦਾ ਤੇ ਉਸ ਦੀ ਮਾਤਾ ਦਾ ਗੁਰਮੀਤ ਕੌਰ ਦਾ ਬਿਆਨ ਲਿਖ ਕੇ ਅਸੀਂ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਨੰਬਰ ਤਰਾਨਵੇਂ ਮਿਤੀ ਚੌਵੀ ਗਿਆਰਾਂ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਤਿੰਨ ਦੀ ਪੰਜ ਦੇ ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ ਇਹ। ਤੇ ਜਿਹੜਾ ਹਰਜਿੰਦਰ ਸਿੰਘ ਸੀਗਾ, ਇਹਨਾਂ ਨੇ ਉਹਦੀ ਘਰ ਵਾਲੀ ਨੇ, ਉਹਦੇ ਸਹੁਰੇ ਨੇ, ਉਹਦੀ ਸੱਸ ਨੇ ਸੱਟਾਂ ਮਾਰ ਕੇ ਗਲ ਘੋਟ ਕੇ ਇਹਨੂੰ ਮਾਰਤਾ ਸੀਗਾ। ਅਸੀਂ ਹੁਣ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਨ ਲੱਗੇ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਤੇ ਕਿਆ ਰਿਮਾਂਡ ਵਗੈਰਾ ਮਿਲਿਆ ਜੀ?
ਹਾਂਜੀ, ਤਿੰਨ ਬੰਦੇ 'ਚ ਅਸੀਂ ਅਰੈਸਟ ਕਰ ਲਿਆ। ਅੱਜ ਅਸੀਂ ਹੁਣ ਪੇਸ਼ ਕਰ ਰਹੇ ਹਾਂ ਕੋਰਟ 'ਚ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ।
ਤੇ ਕਿੰਨੇ ਬੰਦੇ ਬਾਕੀ ਜੀ ਫੜਨ ਵਾਲੇ?
ਇੱਕ ਮੁੰਡਾ ਬਾਕੀ ਹੈਗਾ, ਉਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।